ਸਤਿ ਸ਼੍ਰੀ ਅਕਾਲ ਦੋਸਤੋ, ਦਾਸ ਮੰਗਲ ਮੱਤਾ। ਸੋ ਅੱਜ ਤੁਹਾਨੂੰ ਅਸੀਂ ਸਾਡੇ ਜੈਤੋ ਮੰਡੀ ਦੇ ਵਿੱਚ ਬਹੁਤ ਵਧੀਆ ਮੇਲਾ ਲੱਗਿਆ ਹੋਇਆ। ਸੋ ਆਪਾਂ ਮਿਲਦੇ ਹਾਂ ਯਾਰਾਂ ਦੋਸਤਾਂ ਨੂੰ ਤੇ ਪੁੱਛਦੇ ਹਾਂ ਵੀ ਮੇਲਾ ਕਿੱਦਾਂ ਲੱਗਿਆ। ਤੇ ਬਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਦਾਸ ਦਾ ਪੇਜ ਆ ਉਹਨੂੰ ਫੋਲੋ ਕਰ ਦਿਓ। ਤੇ ਆਪਾਂ ਯਾਰ ਦੋਸਤਾਂ ਨੂੰ ਮਿਲਦੇ ਹਾਂ ਤੇ ਪੁੱਛਦੇ ਹਾਂ ਮੇਲਾ ਉਹਨਾਂ ਨੂੰ ਕਿੱਦਾਂ ਲੱਗਿਆ। ਇੱਧਰ ਚੱਲਦੇ ਹਾਂ ਆਪਾਂ, ਮੁੰਡਾ ਥੋੜਾ ਲੰਮੇ ਕੱਦ ਦਾ ਖੜਿਆ। ਹੈਲੋ ਵੀਰੇ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕੀ ਨਾਮ ਵੀਰੇ ਆਪਣਾ?
ਸੁਖਪਾਲ ਸਿੰਘ ਜੀ।
ਬਸ ਕਿਹੜੀ ਜਗ੍ਹਾ ਤੋਂ ਆਏ ਹੋ?
ਦਬੜੀ ਖਾਨਾ ਜੀ।
ਡਿਊਟੀ ਕਰਨਾ। ਤੇ ਕਿੱਦਾਂ ਲੱਗ ਰਿਹਾ ਮੇਲਾ ਵੀਰੇ?
ਮੇਲਾ ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਕੀ ਵਧੀਆ ਲੱਗ ਰਿਹਾ ਮੇਲੇ 'ਚ ਫਿਰ?
ਮੇਲੇ ਦੇ ਵਿੱਚ ਸਾਰਾ ਮਾਹੌਲ ਹੀ ਠੀਕ ਹੈ ਜੀ।
ਅੱਛਾ ਅੱਛਾ, ਤੇ ਫਿਰ ਉਹ ਕਿਵੇਂ ਚੰਡੋਲ ਚੰਡੂਲ ਦੇ ਹੁੰਡਾ ਲੈਣਾ ਕੋਈ?
ਹਾਂਜੀ ਹਾਂ, ਚੰਡੋਲ ਤੇ ਝੂਟਾ ਲੈ ਲਿਆ ਜੀ।
ਅੱਛਾ ਅੱਛਾ ਅੱਛਾ,
ਚੰਡੋਲ ਤੇ ਬਸ ਡਰ ਲੱਗਦਾ ਹੁੰਦਾ, ਬਾਕੀ ਠੀਕ ਆ ਮਾਹੌਲ ਸਾਰਾ।
ਠੀਕ ਲੱਗਿਆ ਮਾਹੌਲ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਗੱਲ ਆ ਨਾ, ਕਰੋ ਇੰਜੋਏ ਮੇਲੇ ਦੇ। ਹਾਂਜੀ ਵੀਰੇ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕੀ ਨਾਮ ਵੀਰੇ ਆਪਣਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਕਿਹੜੀ ਜਗ੍ਹਾ ਤੋਂ ਵੀਰੇ?
ਰਬੜੀ ਖਾਣੇ ਤੋਂ ਜੀ।
ਅੱਛਾ, ਫਿਰ ਮੇਲਾ ਵੇਖ ਰਹੇ ਹੋ?
ਹਾਂਜੀ ਹਾਂਜੀ, ਵਧੀਆ।
ਵਧੀਆ ਇੰਜੋਏ ਕਰ ਰਹੇ ਹੋ ਮੇਲਾ ਫਿਰ?
ਪੂਰਾ ਪੂਰਾ ਜੀ।
ਕੀ ਇੰਜੋਏ ਕਰ ਰਹੇ ਹੋ ਫਿਰ?
ਇੰਜੋਏ ਸਾਰੇ ਕਰ ਰਹੇ ਜਿਹੜਾ ਕੋਈ ਹੈਗਾ ਇੱਥੇ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਜਿਹੜਾ ਕੋਈ ਤੁਸੀਂ ਸੋਚ ਰਹੇ ਹੋ ਤੂੰ ਛੱਡ ਕੇ।
ਉਹ ਨਹੀਂ ਨਹੀਂ, ਉਹ ਅੱਛਾ ਅੱਛਾ ਅੱਛਾ, ਨਹੀਂ ਐ ਨਹੀਂ ਆਪਾਂ। ਚਲੋ ਵਧੀਆ ਗੱਲ ਆ। ਹੋਰ ਵਧੀਆ ਠੀਕ ਆ ਕੰਮ ਸਾਰਾ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ ਠੀਕ ਆ ਵੀਰੇ, ਤੇ ਕਰੋ ਇੰਜੋਏ।
ਠੀਕ ਹੈ।
ਆਜੋ ਵੀ ਦੋਸਤੋ, ਆਪਾਂ ਇੱਧਰ ਖੜੇ ਆ ਦੋਸਤ ਆਪਣੇ, ਇਹਨਾਂ ਨੂੰ ਪੁੱਛਦੇ ਆ। ਹੈਲੋ ਵੀਰੇ, ਕੀ ਹਾਲ ਆ?
ਹੈਲੋ।
ਠੀਕ ਹੋ? ਅੱਛਾ, ਕਿੱਦਾਂ ਲੱਗ ਰਿਹਾ ਮੇਲਾ ਵੀਰੇ?
ਮੈਂ ਕਿਹਾ ਬੜਾ ਘੈਂਟ ਕੰਮ ਯਾਰ ਹਨਾ।
ਛਾਇਆ ਪਿਆ ਪੂਰਾ?
ਪੂਰਾ ਪੂਰਾ ਨਜ਼ਾਰੇ।
ਹੋਰ ਫਿਰ ਲੈ ਲੈ ਝੂਟੇ ਝੂਟੇ?
ਬਾਈ ਨਾ ਯਾਰ, ਦਿਲ ਪਤਲਾ, ਦਿਲ ਪਤਲਾ ਯਾਰ, ਪਹਿਲਾਂ ਹੀ ਦੋ ਤਿੰਨ ਵਾਰੀ ਟੁੱਟਿਆ, ਮੈਂ ਕਿਹਾ ਆਹ ਨਾ ਤੋੜ ਦੇ ਕੰਜਰ ਜਾਂਦਾ।
ਨਹੀਂ ਨਹੀਂ, ਐ ਤਾਂ ਇਹ ਪੂਰਾ ਸੇਫ ਆ ਕੰਮ ਇਹਨਾਂ ਦਾ, ਤੁਸੀਂ ਦਿਲ ਨੂੰ ਕਮਜ਼ੋਰ ਨਾ ਬਣਾਓ, ਠੀਕ ਰੱਖੋ ਮਾੜਾ ਜਿਹਾ। ਹਾਂਜੀ ਵੀਰੇ, ਕੀ ਹਾਲ ਆ? ਠੀਕ ਹੋ?
ਵਧੀਆ ਵਧੀਆ ਜੀ, ਆਪਣੇ ਦੱਸੋ।
ਠੀਕ ਆ ਕੰਮ?
ਮੈਂ ਨਾ ਜਮਾ, ਪਰ ਵੇ ਵੇਖ ਕੇ ਡਰ ਜਿਹਾ ਲੱਗੀ ਜਾਂਦਾ, ਐ ਘੁੰਮਦੀ ਆ ਮੇਰੇ ਸਾਲੇ।
ਨਹੀਂ ਨਹੀਂ, ਐ ਨਹੀਂ ਹੁੰਦੀ ਇਹ, ਹੌਸਲਾ ਰੱਖੋ ਤੇ ਲਓ ਹੁੰਡੇ ਹੁੰਡੇ।
ਮੈਂ ਉਹਦੇ ਤੇ ਚੜ ਗਿਆ ਉਹ ਤੇ।
ਨਹੀਂ,
ਬਈ ਇਹਨੂੰ ਸਮਝਾ ਦੇ, ਇਹ ਘੁੰਮਦਾ ਕਿ ਇਹ ਘੁੰਮਦੀ ਆ?
ਨਹੀਂ ਨਹੀਂ, ਉਹ ਚੰਡੋਲ ਘੁੰਮੂਗੀ।
ਇਹ ਕਹਿੰਦਾ ਮੈਂ
ਇਹ ਨਹੀਂ ਘੁੰਮਦਾ, ਚੰਡੋਲ ਘੁੰਮਦੀ ਆ। ਅਸੀਂ ਵੀ ਹੁੰਡਾ ਲੈ ਕੇ ਆਏ ਆ, ਮੈਂ ਤੇ ਸਾਡਾ ਦੋਸਤ, ਅਸੀਂ ਪਹਿਲਾਂ ਕਰਕੇ ਆਏ ਕੰਮ। ਤੇ ਐਂ ਕਰੋ, ਘੁੰਮੋ ਮੇਲਾ ਨਾ, ਤੇ ਅਸੀਂ ਵੀ ਮਿਲ ਗਏ ਮਾੜਾ ਜਿਹਾ ਹੋਰ ਦਰਸ਼ਕਾਂ ਨੂੰ।
ਇਹ ਬੰਦਾ ਤੁਹਾਡੇ ਅਣਜਾਣ।
ਹਾਂਜੀ, ਓਕੇ।
ਆ ਜਾਓ ਬਾਈ, ਫਿਰ ਥੋੜੇ ਹੋਰ ਮਿਲ ਲਈਏ ਆਪਾਂ ਨਾ। ਹਾਂ ਹਾਂਜੀ ਦੋਸਤੋ, ਅਹ ਜਿੱਦਾਂ ਮੇਲੇ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਤੇ ਤੁਸੀਂ ਆਓ, ਪਰਿਵਾਰ ਦੇ ਨਾਲ ਆਓ, ਬਹੁਤ ਵਧੀਆ ਮੇਲਾ। ਤੇ ਬਾਈ ਜੀ ਆਏ ਆ, ਆਪਾਂ ਪੁੱਛਦੇ ਹਾਂ ਇਹਨਾਂ ਨੂੰ ਵੀ ਕਿੱਦਾਂ। ਨੇੜੇ ਆ ਜਾਓ ਵੀਰੇ ਥੋੜਾ ਜਿਹਾ। ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ।
ਬਾਈ ਸ਼ੁਭ ਨਾਮ ਜੀ?
ਹਾਂਜੀ ਹਾਂਜੀ।
ਤੇ ਬਾਈ ਜੀ, ਕਿੱਦਾਂ ਲੱਗ ਰਿਹਾ ਮੇਲਾ ਜੀ?
ਮੇਲਾ ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਤੇ ਕਿਵੇਂ ਫੈਮਿਲੀ ਨਾਲ ਆਏ ਹੋ?
ਹਾਂਜੀ ਹਾਂਜੀ, ਫੈਮਿਲੀ ਬੱਚੇ ਨਾਲ ਆਏ ਆ।
ਅੱਛਾ ਅੱਛਾ, ਠੀਕ ਹੈ ਜੀ। ਤੇ ਕਿਵੇਂ ਮਤਲਬ ਬੱਚਿਆਂ ਨੂੰ ਹੁਣ ਜਵਾਈ ਵਧੀਆ ਲੱਗ ਰਿਹਾ ਤੁਹਾਨੂੰ?
ਪੂਰਾ ਵਧੀਆ, ਖੁਸ਼ ਆ ਜੀ ਬੱਚੇ ਜਮਾ।
ਚਲੋ ਵ- ਵਧੀਆ ਲੱਗ ਰਿਹਾ ਕੰਮ।
ਹਾਂ।
ਤੇ ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਲੱਗ ਰਿਹਾ ਮੇਲਾ? ਵਧੀਆ ਲੱਗ ਰਿਹਾ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਬਾਈ ਨੇ ਫਿਰ ਪੂਰੇ ਵਧੀਆ ਕੰਮ ਆ ਜੀ?
ਹਾਂਜੀ ਹਾਂ, ਵਧੀਆ ਵਧੀਆ।
ਚਲੋ ਬਾਈ ਜੀ, ਧੰਨਵਾਦ ਤੁਹਾਡਾ, ਕਰੋ ਇੰਜੋਏ ਜੀ ਫਿਰ, ਮਿਹਰਬਾਨੀ ਜੀ, ਧੰਨਵਾਦ। ਤੋ ਬਹੁਤ ਬਹੁਤ ਮਿਹਰਬਾਨੀ ਦੋਸਤੋ। ਤੇ ਇਧਰ ਕੀ ਨਾਮ ਬੇਟਾ ਆਪਣਾ?
ਰਾਜਵਿੰਦਰ।
ਅ, ਤੂੰ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੈਤੋ ਆਏ ਹੋਏ ਵੀਰੇ।
ਨਹੀਂ, ਆਏ ਕਿੱਥੋਂ?
ਜੈਤਗਲ ਤੋਂ।
ਜੱਤਗਲ ਤੋਂ, ਅੱਛਾ ਅੱਛਾ, ਸਾਡੇ ਗਵਾਂਢੀ ਪਿੰਡ ਤੋਂ, ਜੱਤਗਲ ਤੋਂ ਆਈ ਹੈ ਭੈਣ। ਤੇ ਕਿੱਦਾਂ ਲੱਗ ਰਿਹਾ ਬੇਟਾ ਮੇਲਾ? ਵਧੀਆ ਲੱਗ ਰਿਹਾ?
ਬਹੁਤ ਵਧੀਆ ਵੀਰੇ, ਬਹੁਤ।
ਚਲੋ ਵਧੀਆ ਗੱਲ ਆ, ਕਰੋ ਇੰਜੋਏ ਵੀ ਮੇਲਾ। ਹਾਂਜੀ ਦੋਸਤੋ, ਜਿੱਦਾਂ ਆਪਾਂ ਮੇਲਾ ਤੁਰ ਫਿਰ ਕੇ ਦੇਖ ਰਹੇ ਆ, ਤੇ ਇੱਧਰ ਖੜੀ ਆ ਮੁੰਡਿਆਂ ਦੀ ਟੋਲੀ ਜਿਨ੍ਹਾਂ ਲਈ ਮੇਲਾ ਖਾਸ ਹੁੰਦਾ। ਤੇ ਆਜੋ ਮਿਲਦੇ ਆ ਇਹਨਾਂ ਤੋਂ। ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰੇ।
ਹੋਰ ਕਿਹੜੀ ਜਗ੍ਹਾ ਤੋਂ ਆਏ ਹੋ?
ਮੱਲਾ।
ਮੱਲਾ।
ਬਾਜੇ ਖਾਨੇ ਕੋਲ।
ਆ, ਬਾਜੇਖਾਨੇ ਤੋਂ ਮੱਲਾ। ਅੱਛਾ ਵੀਰੇ, ਮੇਲਾ ਦੇਖਣ ਆਏ ਹੋ ਫਿਰ?
ਲੱਗਦਾ ਤਾਂ ਮੇਲਾ ਦੇਖੇ ਨਹੀਂ, ਫਿਰ ਪਤਾ ਨਹੀਂ।
ਠੀਕ ਆ, ਠੀਕ ਆ। ਨਹੀਂ ਫਿਰ ਤੇਰੇ ਤਾਂ ਮੈਨੂੰ ਝਲਕ। ਨਹੀਂ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਦੇਖੋ ਮੇਲਾ।
ਨਹੀਂ, ਲੱਛਣ ਦਾ ਨਹੀਂ ਵੀਰੇ, ਵਿਆਹ ਹੋਇਆ ਵਾ ਉਹ ਚੱਕ ਨਾ ਪਿਆ।
ਨਹੀਂ ਨਹੀਂ, ਅੱਛਾ ਅੱਛਾ ਅੱਛਾ, ਨਹੀਂ ਨਹੀਂ, ਵਿਆਹ ਬਈ ਵਿਆਹ ਬਾਰੇ ਬੰਦੇ ਵੀ ਮੇਲਾ ਦੇਖ ਸਕਦੇ ਆ, ਉਹਨਾਂ ਲਈ ਵੀ ਕੋਈ ਰੋਕਥਾਮ ਨਹੀਂ। ਅੱਛਾ ਵੀਰੇ, ਕੀ ਕੁਛ ਲੱਗਿਆ ਮੇਲੇ 'ਚ ਵਧੀਆ ਫਿਰ?
ਸਰ, ਤੁਹਾਨੂੰ ਪਤਾ ਹੀ ਆ।
ਨਹੀਂ, ਫੇਰ ਵੀ ਕੀ ਕੀ ਕਹਿ ਸਕਦੇ ਹੋ?
ਆ ਛੜੇ ਬੰਦੇ ਨੂੰ ਪੁੱਛੋ।
ਅੱਛਾ ਅੱਛਾ, ਆਹ ਦੱਸ ਦਿਓ, ਤੁਸੀਂ ਦੱਸ ਦਿਓ। ਕਹਿੰਦੇ ਬਈ ਇਹਨੂੰ ਜ਼ਿਆਦਾ ਪਤਾ ਇਹ ਮੁੰਡਾ। ਹਾਂਜੀ ਵੀਰੇ, ਕੀ ਨਾਮ ਵੀਰੇ?
ਉਹ ਮੈਂ ਛੜਾ ਨਹੀਂ।
ਚਲੋ ਆ ਜਾ ਰਣਜੀਤ ਵੀਰੇ, ਆ ਜਾ ਵੀਰੇ। ਸੋ ਇਹ ਮੁੰਡੇ ਮੇਲੇ ਦੇ ਵਿੱਚ ਆਏ ਆ, ਪੂਰਾ ਚਾਅ ਇਹਨਾਂ ਨੂੰ ਮੇਲੇ ਦਾ ਤੇ ਸੰਗਾਊ ਆ। ਸੋ ਮੇਰੇ ਨੂੰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਤੇ ਲੈ ਫਿਰ ਝੂਟੇ ਚੜੋਲ ਦੇ।
ਝੂਟੇ ਵਾਲੇ ਹੋਏ ਨੇ ਜੀ, ਜਦੋਂ ਹੋ ਗਿਆ ਫੇਰ ਲਵਾਂਗੇ ਨਾ।
ਅੱਛਾ ਅੱਛਾ, ਨਹੀਂ ਨਹੀਂ, ਤੁਸੀਂ ਚੜੂ ਚੰਡੋਲ ਵਾਲੇ ਹੋ, ਅਸੀਂ ਅ, ਲੈ ਕੇ ਆਏ ਹਾਂ ਝੂਟੇ ਤੇ ਤੁਹਾਨੂੰ ਇਹੀ ਕਹਿੰਦੇ ਵੀ ਵਧੀਆ ਚੰਡੋਲਾ ਲਓ ਝੂਟੇ। ਠੀਕ ਹੈ ਵੀਰੇ, ਫਿਰ ਧੰਨਵਾਦ, thank you ਵੀਰੇ, ਬਹੁਤ ਬਹੁਤ ਧੰਨਵਾਦ ਦੋਸਤੋ। ਸੋ ਸਮਾਂ ਤੁਹਾਡਾ ਜ਼ਿਆਦਾ ਲੈ ਗਏ ਆ, ਸੋ ਤੁਸੀਂ ਸਾਡਾ ਸਾਥ ਦਿਓ ਤੇ ਆਪਾਂ ਵੀਡੀਓ ਪਹਿਲੀ ਵਾਰੀ ਬਣਾ ਰਹੇ ਹਾਂ ਇਦਾਂ ਦੀ ਤਾਂ, ਤੇ ਬਸ ਲਾਈਕ ਕਮੈਂਟ ਸ਼ੇਅਰ ਕਰਕੇ ਦੱਸੋ ਕਿਵੇਂ ਲੱਗੀ। ਸੋ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।